ਮੇਰਾ ਨਾਮ ਪਿੰਕੀ ਆ, ਕੰਗ ਪਿੰਡ ਤੋਂ ਮੈਂ ਰਹਿਣ ਵਾਲੀ ਹਾਂ। ਮੇਰੇ ਪਿੱਤੇ 'ਚ ਪੱਥਰੀ ਸੀ, ਕਾਫੀ ਦੇਰ ਤੋਂ ਸੀ। ਬਹੁਤ ਪ੍ਰੋਬਲਮ ਆਉਂਦੀ ਸੀ, ਦਰਦ ਮਹਿਸੂਸ ਹੁੰਦੀ ਸੀ।
ਤੁਸੀਂ ਕਿਸ ਹਸਪੀਟਲ 'ਚ ਆ ਕੇ ਆਪਣਾ ਇਲਾਜ ਕਰਾਇਆ ਵਾ?
ਮੈਂ ਕੇਜੇ ਹਸਪੀਟਲ ਆ ਕੇ ਇਲਾਜ ਕਰਾਇਆ।
ਕਿੱਦਾਂ ਦਾ ਹੁਣ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ।
ਕਿੰਨੇ ਦਿਨ ਹੋ ਗਏ ਤੁਹਾਡਾ ਆਪਰੇਟ ਹੋਇਆ?
ਮੇਰਾ ਕੱਲ੍ਹ ਆਪਰੇਟ ਹੋਇਆ। ਬਹੁਤ ਵਧੀਆ, ਮੈਨੂੰ ਚਾਹ ਵੀ ਉਹਨਾਂ ਨੇ ਖੁਦ ਆਪ ਪਿਆਉਂਦੇ ਆ, ਦੇ ਕੇ ਗਏ ਮੈਨੂੰ ਚਾਹ ਸੁਬਾਹ ਵੀ। ਹਾਂਜੀ, ਤੇ ਬਹੁਤ ਵਧੀਆ ਇਹਨਾਂ ਦਾ ਸਟਾਫ ਹੈਗਾ, ਬਹੁਤ ਕੇਅਰ ਕਰਦੇ ਆ। ਹਾਂਜੀ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਜਿਹੜੇ
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਡਾਕਟਰ ਬਹੁਤ ਹੀ ਚੰਗੇ ਆ, ਵੱਧ ਤੋਂ ਵੱਧ ਮਤਲਬ ਕਿ ਮਦਦ ਵੀ ਕਰਦੇ ਆ ਤੇ
ਡਾਕਟਰ ਸਾਹਿਬ ਦਾ ਨਾਮ ਲੈ ਕੇ ਦੱਸੋ, ਕਿਹੜੇ ਡਾਕਟਰ ਨੇ?
ਕੇਜੇ ਸਾਹਿਬ, ਕੇਜੇ ਡਾਕਟਰ।
ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਡਾਕਟਰ ਕੇਜੇ ਹੋਣਾਂ ਦੀ ਸ਼ਖਸੀਅਤ ਨੂੰ ਲੈ ਕੇ?
ਬਹੁਤ ਵਧੀਆ ਡਾਕਟਰ ਨੇ। ਇਹਨਾਂ ਦਾ ਮਤਲਬ ਵੀ ਬਹੁਤ ਵਧੀਆ ਹੱਥ ਵੀ ਆਪਰੇਸ਼ਨ 'ਚ ਵੀ ਬਹੁਤ ਵਧੀਆ ਰਿਹਾ ਆ। ਮੈਨੂੰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਰੇਸ਼ਨ ਕੀਤਾ ਤੇ ਜਦੋਂ ਮੈਂ ਬਾਹਰ ਵੀ ਆਈ ਹਾਂ, ਦੋ ਵਾਰੀ ਮੇਰੇ ਕੋਲ ਖੁਦ ਆ ਕੇ ਮੇਰੇ ਇਹਨਾਂ ਨੇ ਪੁੱਛ ਕੇ ਗਏ, "ਠੀਕ ਹੋ ਬੇਟਾ?" ਬਹੁਤ ਵਧੀਆ ਹੈ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਲਾਸਟ ਵਿੱਚ ਹੁਣ?
ਮੈਂ ਇਹਨਾਂ ਨੂੰ ਇਹ ਸਾਰਿਆਂ ਨੂੰ ਇਹੋ ਕਹਿਣਾ ਚਾਹੂੰਗੀ ਵੀ ਵੱਧ ਤੋਂ ਵੱਧ ਡਾਕਟਰ ਬਹੁਤ ਹੀ ਅੱਛੇ ਆ, ਇਹਨਾਂ ਕੋਲ ਆਪਣਾ ਕੋਈ ਵੀ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਤੇ ਇਹਨਾਂ ਕੋਲ ਕਰਾਓ।
ਮੈਂ ਡਾਕਟਰ ਕਮਲਜੀਤ ਸਿੰਘ, ਕੇਜੇ ਹਸਪੀਟਲ ਧਾਰੀਵਾਲ ਤੋਂ। ਇਹ ਮਰੀਜ਼ ਭੈਣ ਜੀ ਪਿੰਕੀ ਸਾਡੇ ਨਾਲ ਹੀ ਕੰਗਾਂ ਦਾ ਪਿੰਡ ਹੈਗਾ, ਕੰਗਾਂ ਦੇ ਪਿੰਡ ਤੋਂ ਆਏ ਸੀਗੇ ਔਰ ਇਹਨਾਂ ਦੀ ਤਕਲੀਫ ਜਿਹੜੀ ਕਾਫੀ ਜ਼ਿਆਦਾ ਤਕਲੀਫ ਸੀ, ਇਹਨਾਂ ਨੂੰ ਪੇਨ ਹੁੰਦੀ ਸੀਗੀ, ਕਾਫੀ ਦੇਰ ਤੋਂ ਪੇਨ ਹੋ ਰਹੀ ਸੀਗੀ ਔਰ ਅਲਟਰਾਸਾਊਂਡ ਕਰਵਾਉਣ ਤੋਂ ਬਾਅਦ ਪਤਾ ਲੱਗਾ ਕਿ ਇਹਨਾਂ ਦੇ ਪਿੱਤੇ 'ਚ ਪੱਥਰੀ ਹੈਗੀ ਔਰ ਇਹਨਾਂ ਦਾ ਇਲਾਜ ਚੱਲਿਆ ਔਰ ਇਹਨਾਂ ਦਾ ਆਪਰੇਸ਼ਨ ਦੀ ਅਸੀਂ ਤਿਆਰੀ ਕੀਤੀ ਵੀ ਆਪਰੇਸ਼ਨ ਕਰਾਂਗੇ, ਦੂਰਬੀਨ ਨਾਲ ਆਪਰੇਸ਼ਨ ਹੋਏਗਾ। ਪਰ ਨਾਲ ਹੀ ਕ੍ਰਿਸਮਸ ਦਾ ਤਿਉਹਾਰ ਸੀਗਾ ਤੇ ਹੁਣ ਕ੍ਰਿਸਮਸ ਦਾ ਤਿਉਹਾਰ ਤੇ ਸਾਰਿਆਂ ਲਈ ਬੜਾ ਇੰਪੋਰਟੈਂਟ ਹੁੰਦਾ ਹੈਗਾ। ਭੈਣ ਜੀ ਨੇ ਕਹਿੰਦੇ ਵੀ ਮੈਂ ਕ੍ਰਿਸਮਸ ਜ਼ਰੂਰ ਦੇਖਣਾ ਹੈਗਾ ਤੇ ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਥੋੜ੍ਹੀ ਦੇਰ ਲਈ ਦਵਾਈ ਖਾਓ, ਜਦੋਂ ਤੁਸੀਂ ਫ੍ਰੀ ਹੋ ਜਾਓਗੇ ਫਿਰ ਆ ਕੇ ਆਪਰੇਸ਼ਨ ਕਰਾ ਲਓ। ਤੇ ਕ੍ਰਿਸਮਸ ਸੈਲੀਬ੍ਰੇਟ ਕਰਨ ਤੋਂ ਬਾਅਦ ਫਿਰ ਇਹ ਸਾਡੇ ਕੋਲ ਆ ਗਏ। ਅਸੀਂ ਇਹਨਾਂ ਦਾ ਆਪਰੇਸ਼ਨ ਕੀਤਾ ਹੈਗਾ। ਆਪਰੇਸ਼ਨ ਔਖਾ ਸੀਗਾ ਕਿਉਂਕਿ ਪੁਰਾਣੀ ਬਿਮਾਰੀ ਸੀਗੀ, ਪਿੱਤਾ ਅੰਦਰ ਕਾਫੀ ਜੁੜਿਆ ਹੋਇਆ ਸੀਗਾ ਤੇ ਦੂਰਬੀਨ ਦੇ ਨਾਲ ਬੜਾ ਅੱਛਾ ਆਪਰੇਸ਼ਨ ਹੋਇਆ ਇਹਨਾਂ ਦਾ। ਪਰਸੋਂ ਅਸੀਂ, ਕੱਲ੍ਹ ਸਵੇਰੇ ਇਹਨਾਂ ਦਾ ਆਪਰੇਸ਼ਨ ਕੀਤਾ ਹੈਗਾ ਤੇ ਅੱਜ ਦੇਖੋ ਵੀ ਇਹ ਉੱਠ ਕੇ ਬੈਠੇ ਨੇ, ਖਾ ਪੀ ਵੀ ਰਹੇ ਨੇ, ਘੁੰਮ ਫਿਰ ਵੀ ਰਹੇ ਨੇ। ਤੇ ਵੈਸੇ ਤਾਂ ਇਹਨਾਂ ਨੂੰ ਅੱਜ ਹੀ ਅਸੀਂ ਭੇਜ ਸਕਦੇ ਹਾਂ, ਪਰ ਇਹ ਕਹਿੰਦੇ ਵੀ ਨਹੀਂ, ਮੈਂ ਇੱਕ ਦਿਨ ਹੋਰ ਰਹਿ ਕੇ ਜਾਣਾ। ਇਹਨਾਂ ਨੂੰ ਕੱਲ੍ਹ ਸਵੇਰੇ ਅਸੀਂ ਘਰ ਵੀ ਭੇਜ ਦੇਣਾ ਔਰ ਇਹਨਾਂ ਨੇ ਹਫ਼ਤੇ ਦੇ ਅੰਦਰ ਅੰਦਰ ਹੀ ਆਪਣਾ ਸਾਰਾ ਕੰਮ ਕਾਜ ਜਿਹੜਾ ਉਹ ਵੀ ਕਰਨਾ ਸ਼ੁਰੂ ਕਰ ਦੇਣਾ।